Maska chaska ਵੇਖ ਰਹੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਵਿਖਾਉਣ ਦਾ ਇੱਕ ਵਿਸ਼ੇਸ਼ ਕਾਰਨ ਹੈ। ਆਮ ਦੁਕਾਨਦਾਰ ਤੇ ਆਮ ਖੋਖਿਆਂ ਵਾਲਿਆਂ ਤੇ ਤਾਂ ਜੰਗਲਾਤ ਮਹਿਕਮਾ ਬੜੀ ਜਲਦੀ ਕਾਰਵਾਈ ਕਰਦਾ ਹੈ, ਪਰ ਅਮੀਰ ਲੋਕਾਂ ਦੇ ਉੱਤੇ ਬਹੁਤ ਹੀ ਮਿਹਰਬਾਨ ਹਨ। ਇਹ ਖਬਰ ਵਿਖਾਉਣ ਦਾ ਇਹੋ ਹੀ ਕਾਰਨ ਹੈ ਕਿ ਜੇ ਤੇ ਕਾਰਵਾਈ ਕਰਨੀ ਹੈ ਤੇ ਹਰ ਇੱਕ ਦੇ ਬਰਾਬਰ ਦੀ ਕੀਤੀ ਜਾਏ, ਨਹੀਂ ਤਾਂ ਨਾ ਕੀਤੀ ਜਾਏ। ਦੂਜੇ ਪਾਸੇ ਜੋ ਨਵੇਂ ਰੇਂਜਰ ਆਏ ਹਨ, ਉਹਨਾਂ ਨਾਲ ਜਦ ਗੱਲ ਕੀਤੀ ਗਈ ਤਾਂ ਉਹਨਾਂ ਨੇ ਪ੍ਰੈਸ ਨੂੰ ਜਵਾਬ ਦੇਣੋਂ ਮਨਾ ਕਰ ਦਿੱਤਾ ਤੇ ਭਰੋਸੇਯੋਗ ਸੂਤਰਾਂ ਦੀ ਮੰਨੀਏ ਤੇ ਉਹਨਾਂ ਦਾ ਕਹਿਣਾ ਹੈ ਕਿ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ, ਕਿਉਂਕਿ ਮੈਨੂੰ ਆਮ ਆਦਮੀ ਪਾਰਟੀ ਦੇ ਹੀ ਕਿਸੇ ਲੀਡਰ ਨੇ ਇੱਥੇ ਲਿਆ ਕੇ ਲਾਇਆ ਹੈ। ਜਦੋਂ ਦੇ ਇਹ ਰੇਂਜਰ ਆਏ ਹਨ ਤੇ ਆਮ ਜਿਹੜੇ ਘਰਾਂ ਦੇ ਲੋਕ ਆ ਉਹ ਦੁਖੀ ਹਨ ਅਤੇ ਜਿਹੜੇ ਅਮੀਰ ਲੋਕ ਹਨ ਬਹੁਤ ਖੁਸ਼ ਹਨ, ਕਿਉਂਕਿ ਇਹਨਾਂ ਨੇ ਬਹੁਤ ਸਾਰੇ ਨਜਾਇਜ਼ ਜਿਹੜੇ ਕਬਜ਼ੇ ਉਹ ਕਰਾਏ ਹਨ। ਅੱਜ ਤੋਂ ਲੜੀਵਾਰ ਤੁਹਾਨੂੰ ਇਹ ਖਬਰਾਂ ਦਿਖਾਈਆਂ ਜਾਣ। ਆਓ ਦੇਖਦੇ ਰਹੋ Maska chaska ਦੀ ਵਿਸ਼ੇਸ਼ ਰਿਪੋਰਟ, ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ ਔਲਖ Maska chaska ਤੇ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਗੁਰਦਾਸਪੁਰ ਦੇ ਇੱਕ ਨਿੱਜੀ ਹੋਟਲ ਦੇ ਬਾਹਰ ਹਾਂ। ਇੱਥੇ ਆਉਣ ਦਾ ਮੇਨ ਕਾਰਨ ਇੱਕ ਇਹ ਸੀ ਕਿ ਇੱਥੇ ਜਿਹੜੇ ਦਰਖਤ ਸੀ ਉਹ ਤੁਸੀਂ ਦੇਖੋ ਕਿ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਦਿਖਾਣ ਕਿ ਇਹਨੂੰ ਕਿਵੇਂ ਕਵਰ ਕੀਤਾ ਗਿਆ ਵਾ ਤੇ ਜਿਹੜਾ ਇਹਦੀ ਡਿਵੈਲਪਮੈਂਟ ਜਿਹੜੀ ਸੀ ਉਹ ਕਿਸੇ ਨਾ ਕਿਸੇ ਕਾਰਨ ਰੁਕ ਗਈ, ਕਿਉਂਕਿ ਇਹਨੂੰ ਬਕਾਇਦਾ ਪੱਕਾ ਕਰ ਦਿੱਤਾ ਗਿਆ ਵਾ ਜੜ੍ਹਾਂ ਦੇ ਲਾਗੋਂ। ਇਹ ਇੱਕ ਨਹੀਂ ਆ, ਇੱਥੇ ਪਹਿਲੇ ਬਹੁਤ ਸਾਰੇ ਰੁੱਖ ਸੀ। ਮੈਂ ਤੁਹਾਨੂੰ ਥੋੜ੍ਹੇ ਜਿਹੜੇ ਬਚੇ ਨੇ ਸਿਰਫ ਉਹ ਰੁੱਖ ਦਿਖਾਉਣ ਜਾ ਰਿਹਾ ਵਾਂ। ਇੱਥੇ ਕੀ ਕੀਤਾ ਗਿਆ ਕਿ ਇੰਟਰਲੌਕ ਟਾਈਲਾਂ ਲਾ ਕੇ ਇੱਥੇ ਪੱਕੀ ਪਾਰਕਿੰਗ ਬਣਾਈ ਗਈ ਆ ਤੇ ਜਿਹੜੀ ਪਾਰਕਿੰਗ ਜਿਹੜੀ ਆ ਉਹ ਕਿਸੇ ਹੋਰ ਕੋਈ ਸਰਕਾਰੀ ਕੰਮ ਨਹੀਂ, ਪਰਸਨਲ ਕੰਮ ਵਾਸਤੇ ਯੂਜ਼ ਹੋ ਰਹੀ ਆ। ਤੇ ਦੱਸਣਯੋਗ ਇਹ ਕਿ ਕੋਈ ਆਮ ਬੰਦਾ ਜੇ ਕਰੇ ਤੇ ਕੋਈ ਗੱਲ ਨਹੀਂ, ਕਿਉਂਕਿ ਉਹ ਕਿਤੇ ਨਾ ਕਿਤੇ ਗਲਤੀ ਨਾਲ ਇਹ ਕੰਮ ਕਰ ਸਕਦਾ ਵਾ। ਪਰ ਇੱਥੇ ਜਿਹੜੇ ਸੁਣਨ 'ਚ ਆਇਆ, ਜੋ ਭਰੋਸੇਯੋਗ ਸੂਤਰਾਂ ਦੀ ਮੰਨੀਏ ਤੇ ਉਹਨਾਂ ਦਾ ਕਹਿਣਾ ਇਹ ਕਿ ਇਹ ਜਿਹੜੇ ਹੋਟਲ ਆਏ ਬੜੇ ਹੀ ਇੱਕ ਵਧੀਆ ਬੰਦੇ ਦਾ ਹੈ ਕਿ ਜਿਹੜੇ ਆਮ ਤੌਰ ਤੇ ਸਮਾਜ ਭਲਾਈ ਦੇ ਬਹੁਤ ਕੰਮ ਕਰਦੇ ਹਨ। ਪਰ ਦੂਜੇ ਪਾਸੇ ਜੇ ਦੇਖਿਆ ਜਾਏ ਤੇ ਇਹ ਸਮਾਜ ਭਲਾਈ ਕਿਤੇ ਨਾ ਕਿਤੇ ਅੱਜ ਤੁਸੀਂ ਦੇਖੋਗੇ ਗੰਦ ਦਾ ਜਿਹੜਾ ਢੇਰ ਸੀ, ਆਹ ਸਾਹਮਣੇ ਤੁਹਾਨੂੰ ਲੱਭੇਗਾ ਕਿ ਕਿਤੇ ਆਹ ਦੇਖੋ ਪਲਾਸਟਿਕ ਜਿਹੜੀ ਕਿ ਬੈਨ ਆ, ਉਹ ਸਾਰੇ ਇੱਥੇ ਜਿਹੜੇ ਡੂਨੇ ਜਿਹੜੇ ਉਹ ਪਏ ਨੇ ਤੇ ਇਸ ਤਰ੍ਹਾਂ ਹੀ ਜਿਹੜਾ ਇਹ ਪੂਰ ਪੂਰ ਕੇ ਜਿਹੜਾ ਇਹਨੂੰ ਸਾਰਿਆਂ ਨੂੰ ਜਿਹੜਾ ਕਬਜ਼ਾ ਕੀਤਾ ਗਿਆ। ਸੋ ਦੇਖਣਾ ਹੋਏਗਾ ਕਿ ਵਿਭਾਗ ਇਹਨਾਂ ਲੋਕਾਂ ਤੇ ਮਿਹਰਬਾਨ ਕਿਉਂ ਆ, ਕਿਉਂਕਿ ਜਿਹੜਾ ਫਰੰਟ ਦੀ ਜੇ ਗੱਲ ਕਰੀਏ ਤੇ ਲਗਭਗ ਘੱਟੋ ਘੱਟ ਵੀ 300 ਤੋਂ 400 ਫੁੱਟ ਫਰੰਟ ਜਿਹੜਾ ਇਹਨਾਂ ਨੇ ਕਵਰ ਕੀਤਾ ਵਾ, ਜਿਹੜੀ ਕਿ ਜੰਗਲਾਤ ਦੀ ਜਗ੍ਹਾ ਵਾ। ਹੁਣ ਇਹ ਜਿਹੜੇ ਰੁੱਖ ਨੇ ਕੀ ਇਹ ਵਧਣਗੇ? ਪਰ ਦੂਜੇ ਪਾਸੇ ਦੇਖਿਆ ਜਾਏ ਤੇ ਰੁੱਖਾਂ ਨਾਲ ਪਿਆਰ ਵੀ ਸ਼ੋਅ ਕੀਤਾ ਜਾ ਰਿਹਾ ਜਿਹੜੇ ਥੋੜ੍ਹੇ ਜਿਹੇ ਗਮਲੇ ਲਾ ਕੇ। ਹੁਣ ਦੇਖਣਾ ਹੋਏਗਾ ਕਿ ਇਹਦੇ ਉੱਤੇ ਕੀ ਕਾਨੂੰਨੀ ਕਾਰਵਾਈ ਹੁੰਦੀ ਹੈ। ਵਿਭਾਗ ਨੂੰ ਵੀ ਪੁੱਛਿਆ ਜਾਏਗਾ ਕਿ ਇਹ ਕੰਮ ਕਰਨਾ ਜਾਇਜ਼ ਆ ਜਾਂ ਨਜਾਇਜ਼। ਦੇਖਦੇ ਰਹੋ Maska chaska Times ਗੁਰਦਾਸਪੁਰ।